ਅੱਜ ਤੁਹਾਡੇ ਲਈ ਲੈ ਕੇ ਆਏ ਇੱਕ ਪਲਾਟ ਜੋ ਕਿ ਰਹਿਣ ਵਾਲਾ ਹੈ ਰਾਇਲ ਵੈਲੀ ਦੇ ਵਿੱਚ। ਉਹਦੀ ਜਾਣਕਾਰੀ ਆਪਾਂ ਸ਼ਮਸ਼ੇਰ ਜੀ ਤੋਂ ਲੈਂਦੇ ਹਾਂ। ਹਾਂਜੀ ਸ਼ਮਸ਼ੇਰ ਜੀ, ਦੱਸੋ ਜੀ।
ਇਹ ਵੀਰ ਜੀ ਜਿਹੜਾ ਪਲਾਟ ਹੈ, ਇਹ ਹੈਗਾ ਬਾਈ ਸੱਠ। ਇਹਦੀ ਲੋਕੇਸ਼ਨ ਹੈਗੀ ਆ Royal Valley Colony, near Tripuri market ਆ। ਜਿਹੜੀ ਤੁਸੀਂ ਰੋਡ ਦੇਖ ਰਹੇ ਹੋ, ਰੋਡ ਦਿਖਾ ਦਿਓ। ਇਹ ਰੋਡ ਤ੍ਰਿਪੜੀ ਤੋਂ ਰੋਡ ਤੋਂ ਲੈ ਕੇ ਇੱਧਰ ਸਰਹੰਦ ਰੋਡ ਨਾਲ ਟੱਚ ਹੁੰਦੀ ਹੈ ਜਾ ਕੇ ਜੀ, ਸਨਰਾਈਜ਼ ਹੋਟਲ ਦੇ ਨਾਲ ਨਿਕਲਦੀ ਹੈ ਜਾ ਕੇ। ਤੇ ਇਹ ਜਿਹੜੇ ਪਲਾਟ ਦੀ ਲੋਕੇਸ਼ਨ ਹੈ, ਇਹ ਹੈਗੀ ਆ ਰਾਇਲ ਵੈਲੀ ਕਲੋਨੀ। ਇਹਦਾ ਜਿਹੜਾ ਫਰੰਟ ਆ, ਇਹਦਾ ਹੈਗਾ ਜੀ ਬਾਈ ਫੁੱਟ, ਸੱਠ ਫੁੱਟ ਬੈਕ ਹੈ। ਇਹ ਜੇ ਤੁਹਾਨੂੰ ਪਲਾਟ ਚਾਹੀਦਾ, ਆਪਾਂ ਪਲਾਟ ਵੀ ਤੁਹਾਨੂੰ ਦੇ ਦਾਂਗੇ। ਜੇ ਤੁਹਾਡੇ ਕੋਲ ਟਾਈਮ ਹੈਗਾ ਕੋਠੀ ਬਣਾਉਣ ਦਾ, ਤਾਂ ਆਪਾਂ ਤੁਹਾਨੂੰ ਵਿਦ ਮਟੀਰੀਅਲ ਕੋਠੀ ਤਿਆਰ ਕਰਕੇ ਦੇ ਦਾਂਗੇ।
ਫਿਰ ਬਾਈ ਜੀ, ਮਟੀਰੀਅਲ ਕਿੱਦਾਂ ਦਾ ਲਾਉਂਦੇ ਜੀ ਆਪਾਂ?
ਮਟੀਰੀਅਲ ਵੀਰ ਜੀ ਆਪਾਂ ਇੱਕ ਨੰਬਰ ਅੱਬਲ ਇੱਟ ਲਾਉਂਦੇ ਆ, ਅਲਟਰਾਟੈਕ ਸੀਮੈਂਟ ਲਾਉਂਦੇ ਆ, ਬਾਕੀ ਫਿਨੋਲੈਕਸ ਦੀ ਪਾਈਪ ਹੋ ਗਈ।
ਅੱ-
ਜੋ ਵੀ ਤੁਹਾਡਾ ਕੋਠੀ ਦੇ ਵਿੱਚ ਸਮਾਨ ਲੱਗੂਗਾ, ਉਹ ਸਾਰਾ ਪ੍ਰੋਪਰ ਤੁਹਾਡਾ ਉਹਦੇ ਵਿੱਚ ਲਿਖਿਆ ਜਾਊਗਾ, ਐਗਰੀਮੈਂਟ ਤਿਆਰ ਹੋਊਗਾ।
ਅੱਛਾ ਜੀ।
ਆਹ ਪਲਾਟ ਦੀ ਲੋਕੇਸ਼ਨ ਹੈ ਵੀਰੇ।
ਆਹ ਵਾਲੀ ਹੈ ਵੀਰੇ?
ਹਾਂਜੀ ਹਾਂ।
ਠੀਕ ਹੈ ਬਾਈ।
ਇਹ ਹੈਗਾ ਬਾਈ ਫੁੱਟ ਫਰੰਟ ਹੈ ਇਹਦਾ ਹੀ, ਤੇ ਸੱਠ ਫੁੱਟੋਂ ਪਿੱਛੇ ਤੱਕ ਬੈਕ ਜਾਂਦੀ ਆ। ਇਹਦੇ ਨਾਲ ਵੀ ਅਸੀਂ ਕੋਠੀ ਸ਼ੁਰੂ ਕਰ ਰਹੇ ਹਾਂ।
ਇਹ ਪਲਾਟ ਕਿਹੜਾ ਇੱਥੇ ਆਈ ਹੈ ਆਪਣਾ?
ਹਾਂ, ਇਹਦੇ ਬਾਈ ਸੱਠ ਦਾ ਪਲਾਟ ਆ ਵੀਰੇ, ਇੱਕ ਸੌ ਛਿਆਲੀ ਗਜ, ਤੇ ਇਹਦੇ ਨਾਲ ਵੀ ਬਾਈ ਸੱਠ ਦੇ ਪਲਾਟ ਨੇ, ਉਹ ਨਾਲ ਹੀ ਕੋਠੀ ਬਣਾ ਕੇ ਦੇ ਰਹੇ ਹਾਂ ਆਪਾਂ ਵਿਦ ਮਟੀਰੀਅਲ। ਇੱਕ ਕੋਠੀ ਉਹਦੇ ਪਰਲੀ ਸਾਈਡ ਬਣੂਗੀ। ਤੇ ਬਾਕੀ ਵੀਰ ਜੀ, ਜੇ ਤੁਹਾਨੂੰ ਲੱਗ ਰਿਹਾ ਵੀ ਇਸ ਏਰੀਏ 'ਚ ਡਿਵੈਲਪਮੈਂਟ ਘੱਟ ਹੈ, ਤਾਂ ਮੇਰੇ YouTube channel ਤੇ ਜਾ ਕੇ ਤੁਸੀਂ ਦੇਖੋਗੇ ਤਾਂ ਇਹ ਜਿਹੜੀ ਇੱਕ ਸਾਲ ਪਹਿਲਾਂ ਦੀ ਵੀਡੀਓ ਪਾਈ ਹੋਈ ਹੈ, ਉਦੋਂ ਇਹ ਏਰੀਆ ਦੇ ਵਿੱਚ ਬਿਲਕੁਲ ਡਿਵੈਲਪਮੈਂਟ ਨਹੀਂ ਹੈਗੀ ਸੀ। ਇੱਕ ਸਾਲ ਦੇ ਵਿੱਚ ਇੰਨੀਆਂ ਕੋਠੀਆਂ, ਸੋਲਾਂ ਸਤਾਰਾਂ ਕੋਠੀਆਂ ਇੱਥੇ ਬਣੀਆਂ ਨੇ, ਤੇ ਰੇਟ ਹੈ ਜਿਹੜਾ ਸੋਲਾਂ ਹਜ਼ਾਰ ਤੋਂ ਲੈ ਕੇ ਉੱਨੀ ਹਜ਼ਾਰ ਰੁਪਏ ਤੱਕ ਚਲਾ ਗਿਆ। ਜੇ ਤੁਸੀਂ ਇਨਵੈਸਟਮੈਂਟ ਤੌਰ ਤੇ ਵੀ ਪਲਾਟ ਲੈਣਾ, ਤਾਂ ਤੁਹਾਡੇ ਲਈ ਇਹ ਬਹੁਤ ਵਧੀਆ ਆਪਸ਼ਨ ਹੈ।
ਬਾਈ ਜੀ, ਜੇ ਆਪਾਂ ਨੇ ਪਲਾਟ ਲੈਣਾ ਹੋਵੇ ਤਾਂ ਕਿੱਦਾਂ ਤੁਹਾਡੇ ਨਾਲ ਸੰਪਰਕ ਕਰੀਏ ਜੀ?
ਹਾਂ, ਤੁਸੀਂ ਨੰਬਰ ਤੇ ਫੋਨ ਕਰ ਸਕਦੇ ਹੋ। ਅਸੀਂ ਸਕਰੀਨ ਦੇ ਉੱਪਰ ਜਿਹੜਾ ਨੰਬਰ ਦਿੱਤਾ ਹੋਇਆ, ਇਸ ਤੇ ਫੋਨ ਕਰਕੇ ਤੁਸੀਂ ਗੱਲ ਕਰ ਸਕਦੇ ਹੋ। ਤੁਹਾਨੂੰ ਕੋਠੀ ਦੀ ਤੇ ਪਲਾਟ ਦੀ ਪੂਰੀ ਡਿਟੇਲ ਮਿਲ ਜੂਗੀ।
ਤੇ ਆਪਣੇ ਕੋਲ ਡੈਮੋਜ਼ ਹੈਗੇ ਨੇ ਜਿਹੜੇ ਆਪਾਂ ਨੇ ਪਹਿਲਾਂ ਕੋਠੀਆਂ ਤਿਆਰ ਕਰੀਆਂ ਹੋਈਆਂ ਨੇ?
ਹਾਂਜੀ ਹਾਂ, ਆਪਾਂ ਨੇ ਜਿਹੜੇ ਲੈਂਟਰ ਵਗੈਰਾ ਵੀ ਪਾਏ ਹੋਏ ਨੇ, ਤੁਹਾਨੂੰ ਉਹ ਵੀ ਦਿਖਾ ਦਾਂਗੇ। ਆਹ ਪਿਛਲੇ ਸਾਲ ਹੀ ਆਪਾਂ ਨੇ ਸੋਲਾਂ ਸਤਾਰਾਂ ਕੋਠੀਆਂ ਤਿਆਰ ਕਰੀਆਂ ਨੇ ਜੀ ਵਿਦ ਮਟੀਰੀਅਲ। ਉਹਨਾਂ ਦਾ ਤੁਹਾਨੂੰ ਕੰਮ ਵੀ ਦਿਖਾ ਦਾਂਗੇ ਸਾਰੀਆਂ ਦਾ।
ਹੈ ਬਾਈ ਜੀ।